ਸ਼ਰਮਾ ਜੀ, ਐਮਪੀ ਬਣਨ ਤੋਂ ਬਾਅਦ ਕੀ ਕੀ ਪਾਲਿਸੀਆਂ ਰਹਿਣਗੀਆਂ ਪੰਜਾਬ ਅ, ਪਟਿਆਲਾ ਪ੍ਰਤੀ?
ਪਹਿਲਾਂ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਆ, ਪੰਜਾਬੀਆਂ ਦੇ ਹਿੱਤਾਂ ਦੀ ਰਾਖੀ ਵਾਸਤੇ ਹਰ ਸੰਘਰਸ਼ ਕਰਾਂਗੇ। ਔਰ ਪਟਿਆਲੇ 'ਚ ਤਾਂ ਬਹੁਤ ਕੁਝ ਕਰਨ ਵਾਲਾ, ਘੱਗਰ ਦੀ ਪ੍ਰੋਬਲਮ ਆ, ਸਰਹੰਦ ਵਾਲੀ ਰੋਡ ਬਣਨੀ ਆ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵਿਜ਼ਨ ਤਾਂ ਪੂਰੇ ਪੰਜਾਬ 'ਚ ਸੜਕਾਂ ਬਣਾਈ, ਏਅਰਪੋਰਟ ਬਣਾਏ, ਬਿਜਲੀ, ਪਾਣੀ, ਹੈਲਥ, ਐਜੂਕੇਸ਼ਨ, ਹਰ ਫੀਲਡ 'ਚ ਸਾਡੀ ਸਰਕਾਰ ਨੇ ਕੰਮ ਕਰਿਆ। ਪਿਛਲੇ ਸੱਤ ਸਾਲਾਂ 'ਚ ਪੰਜਾਬ ਬਰਬਾਦ ਹੋ ਗਿਆ, ਪੰਜਾਬ ਦਾ ਭੱਠਾ ਬੈਠ ਗਿਆ। ਪ੍ਰਮਾਤਮਾ ਕਰੂਗਾ, ਅਕਾਲ ਪੁਰਖ ਵਾਹਿ- ਵਾਹਿਗੁਰੂ ਸਾਨੂੰ ਤਾਕਤ ਦੇਊਗਾ, ਅਸੀਂ ਇੱਕ ਇੱਕ ਕੰਮ ਲੋਕਾਂ ਤੋਂ ਪੁੱਛ ਕੇ ਉਹਨੂੰ ਕੰਪਲੀਟ ਕਰਾਂਗੇ। ਬੜੇ ਮਸਲੇ ਆ। ਪਟਿਆਲੇ ਨੂੰ ਆਪਾਂ ਇੰਡਸਟਰੀ ਹੱਬ ਡਿਵੈਲਪ ਕਰਾਂਗੇ, ਕਿਉਂਕਿ ਪਟਿਆਲਾ ਜਿਹੜਾ ਨਾ ਏਅਰਪੋਰਟ ਦੇ ਬਿਲਕੁਲ ਨਾਲ ਹੈਗਾ ਔਰ ਚੰਡੀਗੜ੍ਹ ਨੂੰ ਇਹਦੀ ਕਨੈਕਟੀਵਿਟੀ ਬੈਸਟ ਆ। ਸੋ ਇਹਨੂੰ ਪੂਰਾ ਹੈਰੀਟੇਜ ਸਿਟੀ ਵੀ ਬਣਾਵਾਂਗੇ ਤੇ ਨਾਲ ਨਾਲ I T and industry city ਬਣਾਵਾਂਗੇ ਤਾਂ ਕਿ ਬੱਚਿਆਂ ਨੂੰ ਰੁਜ਼ਗਾਰ ਮਿਲੇ।
ਸ਼ਰਮਾ ਜੀ, ਤੁਸੀਂ ਪੰਜਾਬ ਸਰਕਾਰ ਦੇ ਵਿੱਚ ਸੈਕਟਰੀ ਤੱਕ ਰਹੇ ਹੋ, ਅਹੁਦੇ ਤੇ ਰਹੇ ਹੋ, ਪਰ ਉਹਦੇ ਬਾਅਦ ਸਰਕਾਰ ਵੀ ਤੁਹਾਡੀ ਸੈਂਟਰ ਵਿੱਚ ਤੁਹਾਡੇ ਭਾਈਵਾਲ ਸਰਕਾਰ ਸੀ, ਉਸ ਟਾਈਮ ਇਹ ਚੀਜ਼ਾਂ ਕਿਉਂ ਨਹੀਂ ਹੋਈਆਂ ਹੜ੍ਹਾਂ ਦੀਆਂ?
ਤੁਸੀਂ ਨਾ ਇੱਕ ਚੀਜ਼ ਸਮਝੋ ਜੀ, ਮੇਰੀ ਜਿੱਥੇ ਡਿਊਟੀ ਲਾਈ ਆ, ਮੋਹਾਲੀ ਦਾ ਮੈਂ ਹਲਕਾ ਇੰਚਾਰਜ ਰਿਹਾ। ਉੱਥੇ ਤੁਸੀਂ ਦੇਖੋ ਦੋ ਦੋ ਸੌ ਫੁੱਟ ਚੌੜੀਆਂ ਰੋਡਸ, ਸਟੇਡੀਅਮ, ਪਾਰਕਾਂ ਔਰ ਇਸ ਤੋਂ ਇਲਾਵਾ I T city, Medi city, education city, ਫਿਰ ਟਾਟਾ ਕੈਂਸਰ ਹਸਪਤਾਲ, I S B, Nerolac, I T C, ਇਹ ਸਾਰੀਆਂ ਕੰਪਨੀਆਂ ਉਸੇ ਟਾਈਮ ਆਈ, ਉਸੇ ਟਾਈਮ ਐਜੂਕੇਸ਼ਨ ਸਿਟੀ ਬਣੀ, ਉਸੇ ਟਾਈਮ ਮੈਡੀ ਸਿਟੀ ਬਣੀ, ਉਸੇ ਟਾਈਮ ਸਾਈਕਲ ਵੈਲੀ ਬਣੀ। ਪੰਜਾਬ ਦਾ ਇਨਫਰਾਸਟ੍ਰਕਚਰ ਸਾਡੀ ਸਰਕਾਰ 'ਚ ਕ੍ਰੀਏਟ ਹੋਇਆ। ਜਿਹੜੇ ਇੱਥੇ ਰਾਜੇ ਰਹੇ ਆ, ਸੀਐਮ ਬਣਦੇ ਰਹੇ, ਮਹਾਰਾਣੀ ਸਾਹਿਬ ਚਾਰ ਵਾਰੀ ਐਮਪੀ ਬਣੇ ਆ, ਉਹਨਾਂ ਦੀ ਕਾਰਗੁਜ਼ਾਰੀ ਤੇ ਮੇਰੀ ਕਾਰਗੁਜ਼ਾਰੀ ਦਾ ਮੁਕਾਬਲਾ ਕਰ ਲਿਓ। ਜੇ ਕਿਤੇ ਨੇੜੇ ਤੇੜੇ ਵੀ ਹੋਏ ਨਾ, ਤਾਂ ਵੀ ਉਹ ਵੋਟਾਂ ਦੇ ਹੱਕਦਾਰ ਆ। ਗਾਂਧੀ ਜੀ ਆ, ਕਦੇ ਇੱਕ ਪਾਰਟੀ ਤੋਂ ਦੂਸਰੀ, ਦੂਸਰੀ ਤੋਂ ਤੀਸਰੀ, ਤਿੰਨ ਵਾਰੀ ਇਲੈਕਸ਼ਨ ਲੜੇ, ਤਿੰਨੋਂ ਅਲੱਗ-ਅਲੱਗ ਚੋਣ ਨਿਸ਼ਾਨ ਤੇ ਲੜੇ। ਮਹਾਰਾਣੀ ਸਾਹਿਬ ਕਾਂਗਰਸ ਦੀ ਐਮਪੀ ਆ, ਵੋਟਾਂ ਬੀਜੇਪੀ ਵਾਸਤੇ ਮੰਗ ਰਹੀ ਆ। ਸੋ ਮੈਨੂੰ ਪੂਰੀ ਉਮੀਦ ਆ ਕਿ ਹਲਕੇ ਦੇ ਲੋਕ ਕਿਰਦਾਰ ਤੇ ਕਾਰਗੁਜ਼ਾਰੀ ਚੈੱਕ ਕਰਕੇ ਫੈਸਲੇ ਲੈਣਗੇ ਔਰ ਜਦੋਂ ਕਿਰਦਾਰ ਕਾਰਗੁਜ਼ਾਰੀ ਚਾਹੇ ਪਾਰਟੀਆਂ ਦੀ ਚਾਹੇ ਮੇਰੀ ਕੰਪੇਅਰ ਹੁੰਦੀ ਆ, ਫਿਰ ਇਹ ਕਿਤੇ ਮੁਕਾਬਲੇ 'ਚ ਸਟੈਂਡ ਨਹੀਂ ਕਰਦਾ।